ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਅਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਮੈਥ ਦੀ ਇੱਕ ਹੋਰ ਵੀਡੀਓ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਲੰਬ ਚੱਕਰੀ ਸ਼ੰਕੂ ਦਾ ਆਇਤਨ। ਸੋ ਅੱਜ ਆਪਾਂ ਵਿਸਤਾਰ ਵਿੱਚ ਜਿਹੜਾ ਸ਼ੰਕੂ ਦਾ ਆਇਤਨ ਹੈ ਜੀ, ਉਹਨੂੰ ਕੀ ਹੈ ਥਿਊਰੀ ਵਿੱਚ ਸਮਝਾਂਗੇ ਤੇ ਲਾਸਟ ਤੇ ਜਿਹੜੇ ਆਪਣੇ ਕੁਐਸਚਨ ਨੇ ਉਹ ਕਰਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗਵਰਨਮੈਂਟ ਐਗਜ਼ਾਮ ਜਾਂ Punjab ETT Cadre 2025 ਦੀ ਤਿਆਰੀ ਕਰ ਰਿਹਾ ਹੈ। ਹਰ ਇੱਕ ਐਗਜ਼ਾਮ ਲਈ ਇਹ ਜਿਹੜੀ ਕਲਾਸ ਹੈ ਜੀ, ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਬਣੇ ਰਹਿਣਾ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੀ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਸੋ ਮੇਰੇ ਟੈਲੀਗ੍ਰਾਮ ਨੂੰ ਵੀ ਜਰੂਰ ਜੁਆਇਨ ਕਰ ਲਿਓ ਜੀ ਤੇ ਕਲਾਸ ਨੂੰ ਸਕਿਪ ਕੀਤੇ ਐਂਡ ਤੱਕ ਜਰੂਰ ਬਣੇ ਰਹਿਣਾ। ਫਸਟ ਆਫ ਆਲ ਦੇਖੋ, ਆਪਾਂ ਥਿਊਰੀ ਤੋਂ ਸ਼ੁਰੂ ਕਰਦੇ ਹਾਂ। ਆਪਾਂ ਹਰ ਚੀਜ਼ ਨੂੰ ਕੀ ਹੈ ਸੰਖੇਪ ਵਿੱਚ ਜਾਣਾਂਗੇ, ਤਾਂ ਹੀ ਤੁਹਾਨੂੰ ਕੀ ਹੈ ਵੀ ਕਦੇ ਦੁਬਾਰਾ ਨਾ ਭੁੱਲ ਸਕੋ ਤੁਸੀਂ ਇਸ ਕਨਸੈਪਟ ਨੂੰ। ਫਸਟ ਦੇਖੋ ਜੀ, ਕਹਿੰਦਾ ਚਿੱਤਰ 13.28 ਵਿੱਚ ਤੁਸੀਂ ਦੇਖਦੇ ਹੋ, ਆਹ ਚਿੱਤਰ ਦਿੱਤਾ ਹੋਇਆ ਜੀ, ਇਸ ਦੀ ਗੱਲ ਕੀਤੀ ਆਪਾਂ ਨੇ ਕਿ ਨੰਬਰਿੰਗ ਦਿੱਤੀ ਹੋਈ ਹੈ, ਮਤਲਬ 13.28 ਆਪਾਂ ਨੇ ਦਿਖਾ ਰੱਖਿਆ ਜੀ। ਕਹਿੰਦਾ ਇਸ ਵਿੱਚ ਇੱਕ ਹੀ ਆਧਾਰ ਦੇ ਅਰਧ ਵਿਆਸ ਵਾਲੇ ਅਤੇ ਇੱਕ ਹੀ ਉਚਾਈ ਵਾਲੇ ਵੇਲਣ ਦੇ ਸ਼ੰਕੂ ਦਿੱਤੇ ਗਏ ਨੇ। ਇੱਕ ਹੀ ਕਹਿੰਦਾ ਇਹਨਾਂ ਦੀ ਜਿਹੜਾ ਹੈਗੀ ਹੈ ਉਚਾਈ ਹੈਗੀ, ਇੱਕ ਹੀ ਕੀ ਅਰਧ ਵਿਆਸ ਇਹਨਾਂ ਦਾ। ਆਪਾਂ ਨੂੰ ਕੀ ਹੈ ਇੱਕ ਵੇਲਣ ਦਿੱਤਾ ਹੋਇਆ ਹੈਗਾ, ਇੱਕ ਆਪਾਂ ਨੂੰ ਕੀ ਹੈ ਸ਼ੰਕੂ। ਇਹ ਹੁੰਦਾ ਜੀ ਵੇਲਣ। ਆਪਾਂ ਪਿਛਲੀ ਵੀਡੀਓ ਵਿੱਚ ਵੇਲਣ ਬਾਰੇ ਸੰਖੇਪ ਵਿੱਚ ਦੱਸਿਆ। ਜਿਹੜੇ ਬੱਚੇ ਨੇ ਮੇਰੇ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਦੇਖ ਲਓ ਜੀ। ਆਹ ਹੈਗਾ ਜੀ ਸ਼ੰਕੂ। ਦੇਖੋ, ਕਹਿੰਦਾ ਆਪਾਂ ਨੇ ਕੀ ਹੈ ਵੀ ਆਪਾਂ ਇਸ ਚਿੱਤਰ ਵਿੱਚ ਕੀ ਦੇਖਦੇ ਹਾਂ ਵੀ ਇੱਕ ਹੀ ਆਧਾਰ 'ਤੇ ਕੀ ਹੈ ਅਰਧ ਵਿਆਸ ਵਾਲੇ ਤੇ ਉਚਾਈ ਵਾਲੇ ਕੀ ਹੈ ਵੇਲਣ ਤੇ ਸ਼ੰਕੂ ਦਿਖਾਏ ਗਏ ਨੇ ਦੋ ਹੀ। ਕਹਿੰਦਾ ਕਿਰਿਆ ਉਪਰੋਕਤ ਆਕ੍ਰਿਤੀਆਂ ਦੀ ਹੀ ਤਰ੍ਹਾਂ ਇੱਕ ਹੀ ਆਧਾਰ ਅਰਧ ਵਿਆਸ ਅਤੇ ਇੱਕ ਹੀ ਉਚਾਈ ਵਾਲਾ ਇੱਕ ਖੋਖਲਾ ਵੇਲਣ ਅਤੇ ਇੱਕ ਖੋਖਲਾ ਸ਼ੰਕੂ ਬਣਾਉਣ ਦੀ ਕੋਸ਼ਿਸ਼ ਕਰੋ। ਠੀਕ ਹੈ, ਕਹਿਣ ਦਾ ਮੀਨਿੰਗ ਕੀ ਹੈ ਵੀ ਆਪਾਂ ਕੀ ਹੈ ਇਸੇ ਕਿਰਿਆ ਕਰਕੇ ਆਪਾਂ ਕੀ ਹੈ ਇੱਕ ਵੇਲਣ ਤੇ ਇੱਕ ਕੀ ਹੈ ਸ਼ੰਕੂ ਬਣਾ ਸਕਦੇ ਹਾਂ ਜੀ। ਇੱਕ ਵੇਲਣ ਤੇ ਇੱਕ ਕੀ ਸ਼ੰਕੂ ਬਣਾ ਸਕਦੇ ਹਾਂ। ਇਸ ਪ੍ਰਯੋਗ ਦੁਆਰਾ ਇਹ ਪਤਾ ਕਰਾਂਗੇ ਕਿ ਸ਼ੰਕੂ ਦਾ ਆਇਤਨ ਕੀ ਹੈ। ਹੁਣ ਆਪਾਂ ਇਹ ਪਤਾ ਕਰਾਂਗੇ ਵੀ ਸ਼ੰਕੂ ਦਾ ਕੀ ਆਇਤਨ ਹੈ। ਆਓ ਕਹਿੰਦਾ ਆਪਾਂ ਪ੍ਰਯੋਗ ਸ਼ੁਰੂ ਕਰੀਏ। ਕਿਵੇਂ ਜੀ? ਕਹਿੰਦਾ ਸ਼ੰਕੂ ਦੀ ਰੇਤ ਨਾਲ ਇੱਕ ਬਾਰ ਉੱਪਰ ਤੱਕ ਭਰੋ। ਠੀਕ ਹੈ, ਕਹਿਣ ਦਾ ਮੀਨਿੰਗ ਕੀ ਹੈ ਵੀ ਸ਼ੰਕੂ ਦੀ ਜਿਹੜੀ ਇੱਕ ਰੇਤ ਨਾਲ ਕੀ ਹੈ ਬਾਰ ਉੱਪਰ ਤੱਕ ਭਰੋ ਤੇ ਇਸ ਰੇਤ ਨੂੰ ਵੇਲਣ ਵਿੱਚ ਪਾ ਦਿਓ। ਅਸੀਂ ਦੇਖਦੇ ਹਾਂ ਕਿ ਵੇਲਣ ਦਾ ਕੁਝ ਹਿੱਸਾ ਭਰ ਗਿਆ। ਕਹਿਣ ਦਾ ਮੀਨਿੰਗ ਕੀ ਹੈ ਜੀ ਵੀ ਆਪਾਂ ਕੁਝ ਰੇਤ ਜਾਂ ਮਿੱਟੀ ਲਈ, ਆਪਾਂ ਨੇ ਕੀ ਹੈਗਾ ਉਸ ਰੇਤ ਨੂੰ ਸ਼ੰਕੂ ਨੂੰ ਕੀ ਉੱਪਰ ਤੱਕ ਭਰਤਾ ਤੇ ਉਹੀ ਰੇਤ ਆਪਾਂ ਕੀ ਕਿ ਵੇਲਣ 'ਚ ਪਾਤੀ। ਤਾਂ ਕਹਿੰਦਾ ਇਹਦਾ ਆਪਾਂ ਕੀ ਦੇਖਦੇ ਹਾਂ ਵੀ ਇਹਦੇ ਨਾਲ ਕੀ ਹੈ ਜਿਹੜਾ ਵੇਲਣ ਹੈ ਜੀ, ਠੀਕ ਹੈ, ਵੇਲਣ ਹੈ, ਇਹਦਾ ਕਹਿਣ ਦਾ ਮਤਲਬ ਵੀ ਉਹ ਕੁਝ ਹਿੱਸਾ ਭਰਿਆ, ਕਹਿਣ ਦਾ ਮਤਲਬ ਥੋੜ੍ਹਾ ਹਿੱਸਾ ਭਰਿਆ, ਕੁਝ ਹਿੱਸਾ ਭਰਿਆ।
ਜਿਵੇਂ ਕਿ ਆਪਾਂ ਨੂੰ ਕੀ ਹੈਗਾ, ਆਹ ਚਿੱਤਰ ਨੀਚੇ ਦਿਖਾਇਆ ਗਿਆ ਜੀ। ਆਹ ਦੇਖੋ, ਆਹ ਨੀਚੇ ਦਿਖਾਇਆ ਗਿਆ ਆਪਾਂ ਨੂੰ ਇਹ ਵਿੱਚ। ਆਹ ਸ਼ੰਕੂ ਵਿੱਚ ਆਪਾਂ ਨੇ ਪੂਰੀ ਮਿੱਟੀ ਭਰੀ ਸੀਗੀ ਇੱਥੇ, ਰੇਤ ਜਿਹਨੂੰ ਆਪਾਂ ਰੇਤ ਕਹਿ ਦਿੰਦੇ ਹਾਂ, ਉਹ ਆਪਾਂ ਨੇ ਕੀ ਹੈ ਉਹਦੇ ਵਿੱਚ ਪਾਈ, ਆਪਾਂ ਬੇਲਣ ਵਿੱਚ ਪਾਈ। ਤਾਂ ਕੀ ਹੈਗਾ, ਉਹਦਾ ਕੁਝ ਹਿੱਸਾ ਭਰਿਆ, ਇਹ ਹਿੱਸਾ ਭਰਿਆ ਨਾ ਇਕੱਲਾ ਰੇਤ ਦਾ, ਦੇਖੋ ਭਰੀ ਇਹ ਸਾਰੀ ਸੀ, ਇਹ ਇੰਨਾ ਕੁ ਹਿੱਸਾ ਭਰਿਆ। ਤਾਂ ਇਹ ਤੋਂ ਆਪਾਂ ਕੀ ਉਹ ਕੱਢਦੇ ਹਾਂ। ਨੀਚੇ ਦੇਖੋ, ਕਹਿੰਦਾ ਫਿਰ ਅਸੀਂ ਦੁਬਾਰਾ ਸ਼ੰਕੂ ਨੂੰ ਰੇਤ ਨਾਲ ਭਰਿਆ। ਇੱਕ ਵਾਰੀ ਆਪਾਂ ਹੋਰ ਭਰ ਲਿਆ ਸ਼ੰਕੂ ਨੂੰ ਰੇਤ ਨਾਲ ਅਤੇ ਫਿਰ ਆਪਾਂ ਬੇਲਣ ਵਿੱਚ ਪਾ ਦਿੱਤਾ, ਠੀਕ ਹੈ ਜੀ। ਫਿਰ ਆਪਾਂ ਕੀ ਹੈ, ਅਸੀਂ ਦੇਖਦੇ ਹਾਂ ਕਿ ਵੇਲਣ ਅਜੇ ਤੱਕ ਪੂਰਾ ਨਹੀਂ ਭਰਿਆ। ਦੇਖੋ ਚਿੱਤਰ ਹੁਣ ਦੂਜੇ ਸ਼ੋਅ ਕੀਤਾ ਆਪਾਂ ਨੇ, ਇੱਕ ਹੋਰ ਭਰਿਆ। ਦੇਖੋ ਇਸ 'ਚ ਇੰਨੀ ਰੇਤ ਫੇਰ ਭਰੀ ਆਪਾਂ ਨੇ, ਠੀਕ ਹੈ, ਅਤੇ ਫੇਰ ਆਪਾਂ ਨੇ ਪਾਤਾ। ਇਹਦੇ ਨਾਲ ਵੀ ਕੀ ਹੈ, ਕੁਝ ਹਿੱਸਾ ਹੀ ਭਰਿਆ, ਫਿਰ ਵੀ ਸਾਰਾ ਨਹੀਂ ਭਰਿਆ। ਵੇਲਣ ਹੈ ਜਿਹੜਾ ਉਹ ਕੀ ਹੈ, ਕੁਝ ਹਿੱਸਾ ਹੀ ਭਰਿਆ। ਨੈਕਸਟ ਦੇਖੋ ਜੀ, ਕਹਿੰਦਾ ਹੁਣ ਸ਼ੰਕੂ ਤੀਜੀ ਵਾਰ ਰੇਤ ਨਾਲ ਭਰ ਕੇ ਬੇਲਣ ਵਿੱਚ ਪਾ ਦਿਓ ਅਤੇ ਅਸੀਂ ਦੇਖਦੇ ਹਾਂ ਕਿ ਵੇਲਣ ਪੂਰੀ ਰੇਤ ਨਾਲ ਕੀ ਭਰ ਗਿਆ। ਕਹਿਣ ਦਾ ਮੀਨਿੰਗ ਕੀ ਹੈ, ਹੁਣ ਆਪਾਂ ਕਿ ਤੀਜੀ ਵਾਰ ਇੱਕ ਵਾਰੀ ਫੇਰ ਸ਼ੰਕੂ ਭਰਿਆ ਅਤੇ ਕੀ ਹੈਗਾ, ਹੁਣ ਕੀ ਹੈ, ਇਸ ਵਾਰ ਕੀ ਹੋਇਆ, ਜਿਹੜਾ ਆਪਣਾ ਵੇਲਣ ਹੈ ਉਹ ਕੀ ਹੈ, ਪੂਰੀ ਤਰ੍ਹਾਂ ਕੀ ਹੈ, ਰੇਤ ਨਾਲ ਭਰ ਗਿਆ। ਕਹਿਣ ਦਾ ਮੀਨਿੰਗ ਹੈ ਵੀ ਜਿਹੜਾ ਆਪਣਾ ਵੇਲਣ ਹੈ ਜੀ, ਠੀਕ ਹੈ, ਕਹਿਣ ਦਾ ਮੀਨਿੰਗ ਹੈ ਵੇਲਣ ਹੈ ਜੀ, ਆਹ ਕੀ ਹੈ, ਪੂਰਾ ਕੀ ਹੈ, ਰੇਤ ਨਾਲ ਭਰ ਗਿਆ। ਤਾਂ ਇਹ ਤੋਂ ਕੀ ਸਿੱਟਾ ਨਿਕਲੂਗਾ ਹੁਣ? ਹੁਣ ਨੈਕਸਟ ਦੇਖਦੇ ਹਾਂ ਆਪਾਂ ਜੀ। ਕਹਿੰਦਾ ਇਸ ਪ੍ਰਯੋਗ ਨਾਲ ਅਸੀਂ ਇਹ ਸਿੱਟਾ ਕੱਢਦੇ ਹਾਂ ਕਿ ਤਿੰਨ ਸ਼ੰਕੂਆਂ ਦਾ ਆਇਤਨ, ਕਹਿਣ ਦਾ ਮੀਨਿੰਗ ਹੈ ਜੀ, ਦੇਖੋ ਨਹੀਂ ਪਹਿਲਾਂ ਆਪਾਂ ਡਾਇਗਰਾਮ 'ਚ ਤੁਹਾਨੂੰ ਸਮਝਾ ਦਿੰਦੇ ਹਾਂ। ਦੇਖੋ ਤਿੰਨ ਸ਼ੰਕੂ ਨੇ ਜੀ, ਵੀ ਇੱਕ ਬੇਲਣ ਨੂੰ ਭਰਨ ਲਈ ਕੀ ਹੈ, ਤਿੰਨ ਸ਼ੰਕੂਆਂ ਦੇ ਯੂਜ਼ ਹੋਇਆ। ਪਹਿਲਾਂ ਆਪਾਂ ਦੇਖੋ ਇਹ ਸ਼ੰਕੂ ਨੂੰ ਦੇਖੋ ਇੰਨਾ ਕੁ ਭਰਿਆ, ਇਹ ਦੂਜਾ ਪਾਇਆ ਇੰਨਾ ਕੁ ਭਰਿਆ, ਤੀਜੀ ਵਾਰ ਕੀ ਪੂਰਾ ਭਰ ਗਿਆ। ਕਹਿਣ ਦਾ ਮਤਲਬ ਇੱਕ ਭਾਗ, ਦੋ ਭਾਗ, ਤਿੰਨ ਭਾਗ। ਕਹਿਣ ਦਾ ਮਤਲਬ ਕੀ ਹੈ, ਤਿੰਨ ਸ਼ੰਕੂਆਂ ਦੇ ਬਰਾਬਰ ਕੇ ਇੱਕ ਵੇਲਣ ਭਰਿਆ ਆਪਾਂ ਨੇ ਮਿੱਟੀ ਪਾ ਪਾ ਕੇ, ਠੀਕ ਹੈ ਜੀ। ਕਹਿਣ ਦਾ ਮੀਨਿੰਗ ਹੈ ਪਹਿਲਾਂ ਆਪਾਂ ਭਰਿਆ, ਦੇਖੋ ਜੀ ਇੰਨਾ ਭਰ ਗਿਆ ਸੀ, ਦੂਜੀ ਵਾਰ ਇਹ ਪੋਰਸ਼ਨ ਭਰ ਗਿਆ, ਤੀਜੀ ਵਾਰ ਇਹ ਪੋਰਸ਼ਨ ਭਰ ਗਿਆ ਸੀਗਾ। ਤਾਂ ਇਹ ਤੋਂ ਕੀ ਸਿੱਟਾ ਨਿਕਲਿਆ ਆਪਾਂ ਜੀ? ਇਹ ਤੋਂ ਆਪਾਂ ਕਹਿੰਦਾ ਇਸ ਪ੍ਰਯੋਗ ਨਾਲ ਅਸੀਂ ਇਹ ਸਿੱਟਾ ਕੱਢਦੇ ਹਾਂ ਕਿ ਤਿੰਨ ਸ਼ੰਕੂਆਂ ਦਾ ਆਇਤਨ ਵੇਲਣ ਦੇ ਆਇਤਨ ਦੇ ਬਰਾਬਰ ਹੈ। ਕਹਿਣ ਦਾ ਮੀਨਿੰਗ ਹੈ ਵੀ ਤਿੰਨ ਸ਼ੰਕੂਆਂ ਦਾ ਜਿਹੜਾ ਆਇਤਨ ਹੈ ਉਹ ਕੀ ਹੈ, ਵੇਲਣ ਦੇ ਬਰਾਬਰ ਹੈ। ਇਸ ਦਾ ਅਰਥ ਇਹ ਹੈ ਕਿ ਜੇਕਰ ਸ਼ੰਕੂ ਅਤੇ ਵੇਲਣ ਦੇ ਆਧਾਰ ਦੇ ਅਰਧ ਵਿਆਸ ਇੱਕੋ ਹੀ ਹੋਣ ਅਤੇ ਉਚਾਈ ਵੀ ਇੱਕ ਹੀ ਹੋਵੇ ਤਾਂ ਸ਼ੰਕੂ ਦਾ ਆਇਤਨ ਵੇਲਣ ਦੇ ਆਇਤਨ ਦਾ ਕੀ ਹੈ, 1/3 ਤੇ ਹੀ ਹੈ। ਕਹਿਣ ਦਾ ਮਤਲਬ ਆਪਾਂ ਨੇ ਦੇਖੋ ਸ਼ੰਕੂ ਦਾ ਆਇਤਨ ਕੀ, ਵੇਲਣ ਦਾ ਆਇਤਨ ਕੀ ਪੜ੍ਹਿਆ ਸੀ, ਸੌਰੀ ਜੀ, ਵੇਲਣ ਦਾ ਆਇਤਨ ਪੜ੍ਹਿਆ ਸੀ ਆਪਣੇ ਪਾਈ ਆਰ ਸਕੁਏਅਰ ਐਚ। ਤਾਂ ਇਹਦਾ ਕਹਿੰਦਾ ਮਤਲਬ ਤਾਂ ਇਹਦਾ ਕੀ ਹੈਗਾ ਵੀ ਜਿਹੜਾ ਸ਼ੰਕੂ ਹੈਗਾ ਉਹ ਵੇਲਣ ਦੇ ਜਿਹੜੇ ਆਇਤਨ ਦਾ ਕੀ ਹੈ, 1/3 ਤਿਹਾਈ ਹੈ। ਤਾਂ ਆਪਣੇ ਲਈ ਕੀ ਆ ਗਿਆ ਹੁਣ, ਕਹਿਣ ਦਾ ਮੀਨਿੰਗ ਵੀ ਸ਼ੰਕੂ ਦਾ ਆਇਤਨ ਕਿੰਨਾ ਆ ਗਿਆ ਆਪਣੇ ਕੋਲੇ, ਇਹ ਤਾਂ ਹੈਗਾ ਵੇਲਣ ਦਾ ਆਇਤਨ, ਅਤੇ ਜੇ ਸ਼ੰਕੂ ਦਾ ਕਰਿਆ ਤਾਂ 1/3, ਮਤਲਬ ਕਹਿਣ ਦਾ ਮਤਲਬ 1/3 ਭਾਗ ਦੇ ਬਰਾਬਰ ਹੈ ਜਿਹੜਾ ਸ਼ੰਕੂ ਦਾ ਆਇਤਨ ਹੈ। ਤਾਂ ਆਪਣੇ ਕੋਲੇ ਸ਼ੰਕੂ ਦਾ ਕੀ ਆਇਤਨ ਆ ਗਿਆ ਜੀ, 1/3 ਪਾਈ ਆਰ ਸਕੁਏਅਰ ਐਚ, ਇੱਥੋਂ ਬਣੇ ਜੀ, ਇਹ ਐਵੇਂ ਬਣਿਆਗਾ ਆਪਣਾ ਸ਼ੰਕੂ ਦਾ ਆਇਤਨ।
ਹੁਣ ਇਹ ਫਾਰਮੂਲਾ ਤੁਸੀਂ ਰੱਟ ਲੈਣਾ, ਜਿਹਨੂੰ ਯਾਦ ਰੱਖਣਾ ਵੀ ਕਿਵੇਂ ਹੈ। ਸ਼ੰਕੂ ਦਾ ਆਇਤਨ ਕੀ ਹੈ? 1/3 ਪਾਈ ਆਰ ਸਕੁਅਰ ਐਚ, ਜਿੱਥੇ ਕਹਿੰਦਾ ਆਰ ਆਧਾਰ ਦਾ ਅਰਧਵਿਆਸ ਅਤੇ ਐਚ ਕੀ ਸ਼ੰਕੂ ਦੀ ਉਚਾਈ ਹੈਗੀ। ਕੀ ਹੈਗਾ ਇਹ ਦੇਖੋ ਆਪਣੇ ਕੋਲੇ ਵੀ ਕੀ ਹੈ, ਜਿਹੜਾ ਆਰ ਹੈਗਾ ਉਹ ਤਾਂ ਸ਼ੋਅ ਕਰਦਾ ਅਰਧਵਿਆਸ ਨੂੰ, ਕਹਿਣ ਦਾ ਮਤਲਬ ਹੀ ਅਰਧਵਿਆਸ ਨੂੰ, ਤੇ ਜਿਹੜਾ ਐਚ ਹੈ ਜੀ ਉਹ ਸ਼ੋਅ ਕਰਦਾ ਉਚਾਈ ਨੂੰ, ਉਹ ਸ਼ੋਅ ਕਰਦਾ ਉਚਾਈ ਨੂੰ। ਦੋ ਚੀਜ਼ਾਂ ਤੁਸੀਂ ਯਾਦ ਰੱਖਣਾ ਵੀ ਆਰ ਕੀ ਸ਼ੋਅ ਕਰਦਾ ਅਰਧਵਿਆਸ ਨੂੰ ਤੇ ਐਚ ਕੀ ਹੈ ਸ਼ੰਕੂ ਦੀ ਉਚਾਈ। ਹੁਣ ਆਪਾਂ ਐਗਜ਼ਾਮਪਲ ਦੇਖਦੇ ਹਾਂ। ਇਹ ਤਾਂ ਆਪਾਂ ਨੇ ਫਾਰਮੂਲਾ ਕਰ ਲਿਆ। ਆਪਾਂ ਅੱਜ ਆਪਣਾ ਕਨਸੈਪਟ ਇਹੀ ਸੀ ਜੀ ਮੇਨ ਸਿੱਖਣ ਦਾ, ਸ਼ੰਕੂ ਦਾ ਆਇਤਨ। ਇਹ ਆਪਣਾ ਮੇਨ ਕਨਸੈਪਟ ਸੀ ਅੱਜ ਜਿਹੜਾ ਮੈਂ ਤੁਹਾਨੂੰ ਸਿਖਾਤਾ, ਤਾਂ ਕਿ ਤੁਹਾਨੂੰ ਜ਼ਰੂਰ ਸਮਝ ਆਇਆ ਹੋਊਗਾ ਜਿੰਨਾ ਮੈਂ ਥਿਊਰੀ ਨਾਲ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਆਪਾਂ ਐਗਜ਼ਾਮਪਲ ਤੋਂ ਜ਼ਿਆਦਾ ਸਮਝਦੇ ਹਾਂ ਜੀ। ਕਿਸੇ ਚੀਜ਼ ਨੂੰ ਰੱਟਣ ਨਾਲੋਂ ਜਦੋਂ ਆਪਾਂ ਉਸ ਚੀਜ਼ ਨੂੰ ਆਪਾਂ ਇੱਕ ਪ੍ਰਯੋਗ ਜਾਂ ਕਿਰਿਆ ਰਾਹੀਂ ਸਮਝਦੇ ਨਾ, ਜ਼ਿਆਦਾ ਸਮਝ ਆਉਂਦੇ ਜੀ। ਤਾਂ ਕਰਕੇ ਦੇਖੋ ਅੱਜ ਮੇਰਾ ਮੋਟਿਵ ਤੁਹਾਨੂੰ ਸ਼ੰਕੂ ਦਾ ਆਇਤਨ ਬਾਰੇ ਦੱਸਣ ਦਾ, ਜਿਹੜਾ ਕੀ ਹੈ ਆਪਾਂ ਹੁਣ ਕੀ ਹੈ ਕੰਪਲੀਟ ਕਰ ਲਿਆ। ਸੋ ਹੁਣ ਆਪਾਂ ਕੁਝ ਕੁਐਸਚਨ ਕਰਦੇ ਹਾਂ ਇਹਦੇ ਨਾਲ ਸੰਬੰਧਿਤ, ਕਈ ਵਾਰ ਆਪਾਂ ਨੂੰ ਐਗਜ਼ਾਮ 'ਚ ਹੂਬਹੂ ਐਵੇਂ ਆ ਜਾਂਦੇ ਨੇ। ਜਿਵੇਂ ਆ ਦੇਖੋ ਜੀ, ਕਹਿੰਦਾ ਕਿਸੇ ਸ਼ੰਕੂ ਦੀ ਉਚਾਈ ਅਤੇ ਤਿਰਛੀ ਉਚਾਈ। ਤਿਰਛੀ ਉਚਾਈ ਕੀ ਹੁੰਦੀ ਹੈ ਜੀ? ਐਲ। ਐਚ ਹੁਣ ਉਚਾਈ ਹੁੰਦੀ ਹੈ, ਜੇ ਸਿੰਪਲ ਉਚਾਈ ਕਿਹਾ ਹੋਵੇ ਤਾਂ ਹੋ ਗਈ ਐਚ, ਜੇ ਤਿਰਛੀ ਕਹੀ ਹੋਵੇ ਉਹ ਹੁੰਦੀ ਹੈ ਐਲ। ਆਪਾਂ ਨੂੰ ਕੀ 21 ਤੇ 28 ਸਮ ਦਿੱਤੀਆਂ ਹੋਈਆਂ ਨੇ, ਇਸ ਦਾ ਕੀ ਆਇਤਨ ਪਤਾ ਕਰਨਾ ਸ਼ੰਕੂ ਦਾ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਹੈਗਾ, ਜਿਹੜਾ ਆਪਾਂ ਨੂੰ ਐਚ ਤੇ ਆਪਾਂ ਨੂੰ ਐਲ ਦਿੱਤੀ ਹੋਈ ਆ, ਉਹ ਤੋਂ ਕੀ ਆਪਾਂ ਆਪਣਾ ਅਰਧਵਿਆਸ ਕੱਢਾਂਗੇ। ਅਰਧਵਿਆਸ ਕੀ ਫਾਰਮੂਲਾ ਹੁੰਦਾ ਜੀ ਅਰਧਵਿਆਸ ਦਾ? ਉਹਦਾ ਹੁੰਦਾ ਜੀ ਆਪਣੇ ਕੋਲੇ ਆ ਦੇਖੋ ਜੀ, ਐਲ ਸਕੁਅਰ ਬਰਾਬਰ ਹੈ R square plus H square. ਇਹ ਤੋਂ ਸਾਨੂੰ ਕੀ ਪ੍ਰਾਪਤ ਹੁੰਦਾ? ਆਪਾਂ ਕੀ ਹੈਗਾ ਜਿਹੜਾ L square minus H square ਕਰਤੇ ਤੇ ਉੱਪਰ ਆਪਾਂ ਜਿਹੜਾ ਆਰ ਦੀ ਆਪਣੇ ਕੋਲ ਸਕੁਅਰ ਹੈ ਉਹ ਕੀ ਆਪਾਂ ਨੇ ਪਰਲੀ ਸਾਈਡ ਬਾਹਰ ਕਰਤੀ, ਹਟਾ ਕੇ ਕੀ ਹੋ ਜੂ ਆਰ ਬਰਾਬਰ ਹੈ ਬਾਹਰ ਕਰਕੇ ਐਲ ਸਕੁਅਰ ਮਾਈਨਸ ਐਚ ਸਕੁਅਰ ਇਹ ਬਣ ਜੂਗਾ ਜੀ। ਇਸ ਲੋਟ ਬਣਿਆ ਇਹ, ਠੀਕ ਹੈ ਜੀ, ਇਸ ਲੋਟ ਬਣਿਆਗਾ। ਹੁਣ ਦੇਖੋ ਆਹ ਦੇਖੋ ਆਹ ਚੀਜ਼ ਇਸ ਮੈਂ ਤੁਹਾਨੂੰ ਕਰਕੇ ਦੱਸਤੀ। ਤਾਂ ਹੁਣ ਦੇਖੋ ਆਪਾਂ ਨੂੰ 28 ਦਿੱਤੀ ਹੋਈ ਸੀ, ਆਪਾਂ ਨੂੰ ਕੀ ਹੈ ਜਿਹੜੀ ਤਿਰਛੀ ਲੰਬਾਈ ਸੀ, ਠੀਕ ਹੈ, ਜਿਹਨੂੰ ਐਲ ਸੀ ਆਪਾਂ ਨੂੰ 28 ਦਿੱਤੀ ਹੋਈ ਸੀ ਤੇ ਐਚ ਦਿੱਤੀ ਸੀ 21। ਹੁਣ ਆਪਾਂ ਦੇਖੋ ਇਹਦਾ ਸਕੁਅਰ ਕਰਕੇ ਕੀ ਹੈ, ਉਹਦੇ ਵਿੱਚੋਂ ਆਪਾਂ 21 ਦਾ ਸਕੁਅਰ ਘਟਾ ਕੇ ਆਪਣੇ ਕੋਲੇ ਜਿਹੜਾ 7, ਜਿਹੜੇ ਆਪਣੀ ਬਾਰ ਦੇ ਵਿੱਚ 7 ਆ ਜਾਊਗਾ ਆਪਣੇ ਕਹਿਣ ਦਾ ਮਤਲਬ ਹੀ, ਸੌਰੀ ਜੀ, ਆਪਣੇ ਕੋਲੇ ਜਿਹੜਾ ਅੰਡਰ ਰੂਟ 'ਚ ਆ ਜਾਊਗਾ ਆਪਣੇ ਕੋਲੇ 7 ਸੈਂਟੀਮੀਟਰ। ਤਾਂ ਇਹ ਤੋਂ ਕਹਿੰਦਾ ਸ਼ੰਕੂ ਦਾ ਆਇਤਨ ਕੀ ਹੈਗਾ? ਸ਼ੰਕੂ ਦਾ ਆਇਤਨ ਦੇਖੋ ਆਪਾਂ ਨੇ ਹੁਣ ਮੈਂ ਤੁਹਾਨੂੰ ਦੱਸਿਆ ਸੀਗਾ 1/3 ਪਾਈ ਆਰ ਸਕੁਅਰ ਐਚ। ਤਾਂ ਇੱਥੋਂ ਕੀ ਆਪਾਂ ਨੇ ਕੀ ਹੈ ਆਹ ਫਾਰਮੂਲਾ ਲਾਤਾ ਤੇ ਆਪਣਾ ਕੀ ਆਨਸਰ ਆ ਜਾਊਗਾ 7546। ਇਹ ਤਾਂ ਆਪਣੇ ਕੋਲ ਕੀ ਆ ਗਿਆ ਆਪਾਂ ਨੇ ਫਾਰਮੂਲਾ ਲਾਤਾ ਤਾਂ ਇੱਥੋਂ ਆਪਣਾ ਕੀ ਨਿਕਲ ਗਿਆ? ਇੱਥੋਂ ਆਪਣਾ ਨਿਕਲ ਗਿਆ 7546 ਸੈਂਟੀਮੀਟਰ ਕਿਊਬ। ਹਮੇਸ਼ਾ ਤੁਸੀਂ ਯਾਦ ਰੱਖਣਾ ਵੀ ਜਿਹੜਾ ਆਇਤਨ ਹੈ, ਉਹ ਹਮੇਸ਼ਾ ਉਹਦੀ ਜਿਹੜੀ ਪਿੱਛੇ ਜਿਹੜੀ ਇਕਾਈਆਂ ਹੁੰਦੀਆਂ, ਕਿਊਬ 'ਚ ਲੱਗੂਗੀ, ਠੀਕ ਹੈ ਜੀ। ਘਣ ਸਮ, ਜਿਹਨੂੰ ਆਪਾਂ ਘਣ ਸੈਂਟੀਮੀਟਰ ਵੀ ਕਹਿ ਦਿੰਦੇ, ਇਕਾਈ ਹੁੰਦੀ ਹੈ ਜਿਵੇਂ ਆਪਣੇ ਕੋਲੇ ਸੈਂਟੀਮੀਟਰ ਦੀ ਇਹਨਾਂ ਦਿੱਤੀ ਹੋਈ ਹੈ 3 ਉੱਤੇ, ਤਾਂ ਇਹਦਾ ਮਤਲਬ ਕੀ ਨਾ ਘਣ ਸੈਂਟੀਮੀਟਰ ਕਹਿੰਦਾ ਮਤਲਬ ਆਇਤਨ ਪੁੱਛ, ਆਪਾਂ ਆਇਤਨ ਦੀ ਗੱਲ ਕਰ ਰਹੇ ਹਾਂ। ਹੁਣ ਸੈਕਿੰਡ ਸਵਾਲ ਦੇਖੋ ਜੀ। ਕਈ ਵਾਰ ਆਪਾਂ ਨੂੰ ਘੁਮਾ ਕੇ ਐਵੇਂ ਪੁੱਛ ਲੈਂਦੇ ਨੇ। ਦੇਖੋ, ਸਵਾਲ ਬਹੁਤ ਵੱਡਾ ਕਰਕੇ ਪੁੱਛ ਲੈਂਦੇ ਨੇ, ਬਟ ਹੁੰਦਾ ਕੁਛ ਨਹੀਂ ਜੇ ਆਪਾਂ ਨੂੰ ਜਿਹੜਾ ਕੀ ਹੈ ਉਸ ਚੀਜ਼ ਦੀ ਕੰਸੈਪਟ ਕਲੀਅਰ ਹੋਵੇ। ਨੈਕਸਟ ਆਪਣੀ ਐਗਜ਼ਾਮਪਲ ਕੀ ਹੈ ਜੀ? ਕਹਿੰਦਾ ਮੋਨਿਕਾ ਕੋਲ ਇੱਕ ਤਰਪਾਲ ਦਾ ਇੱਕ ਟੁਕੜਾ ਹੈ ਜਿਸ ਦਾ ਖੇਤਰਫਲ ਆਪਾਂ ਨੂੰ ਕੀ ਹੈਗਾ 551 ਆਪਾਂ ਨੂੰ ਮੀਟਰ ਸਕੁਏਅਰ, ਜਿਹਨੂੰ ਆਪਾਂ ਵਰਗ ਮੀਟਰ ਕਹਿ ਦਿੰਦੇ, ਦਿੱਤਾ ਹੋਇਆ। ਇਹ ਇਸ ਤੋਂ 7 ਮੀਟਰ ਅਰਧਵਿਆਸ ਆਧਾਰ ਅਰਧਵਿਆਸ ਵਾਲਾ ਇੱਕ ਸ਼ੰਕੂ ਆਕਾਰ ਦਾ ਇੱਕ ਤੰਬੂ ਬਣਾਉਂਦੀ ਹੈ। ਇਹ ਤੋਂ ਕੀ ਬਣਾਉਂਦੀ ਹੈ ਉਹ? ਕਹਿੰਦੇ ਇਹ ਤੋਂ ਕੀ ਬਣਾਉਂਦੀ ਹੈ? ਇਹ ਤੋਂ ਕੀ ਹੈ 7 ਮੀਟਰ ਆਧਾਰ ਦਾ ਅਰਧਵਿਆਸ ਵਾਲਾ ਇੱਕ ਸ਼ੰਕੂ ਦਾ ਕੀ ਹੈ ਤੰਬੂ ਬਣਾਉਂਦੀ ਹੈ। ਇਹ ਮੰਨਦੇ ਹੋਏ ਕਿ ਸਿਲਾਈ ਤੇ ਕਢਾਈ ਵਿੱਚ 1 ਸੈਂਟੀਮੀਟਰ ਤਰਪਾਲ ਨਸ਼ਟ ਹੋ ਗਿਆ, ਇਸ ਤੋਂ ਬਣਾਏ ਜਾਣ ਵਾਲੇ ਤੰਬੂ ਜਾਂ ਸ਼ੰਕੂ ਦਾ ਕੀ ਆਇਤਨ ਪਤਾ ਕਰੋ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ? ਸਭ ਤੋਂ ਪਹਿਲਾਂ ਹੱਲ ਦੇਖੋ ਆਪਾਂ ਕਿਵੇਂ ਕਰਾਂਗੇ ਇਸ ਕੁਐਸਚਨ ਦਾ। ਇਹ ਮੈਂ ਤੁਹਾਨੂੰ ਹੁਣ ਕਰਕੇ ਦਿਖਾ ਰਿਹਾ, ਬਟ ਤੁਸੀਂ ਐਗਜ਼ਾਮ 'ਚ ਕੀ ਹੈ ਇਹ ਸਾਰਾ ਕੁਝ ਮਾਈਂਡ 'ਚ ਹੀ ਕਰਨਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ? ਆਪਣੇ ਕੋਲ ਦੇਖੋ ਤਰਪਾਲ ਦਾ ਖੇਤਰਫਲ ਆਪਾਂ ਨੂੰ ਕਿੰਨਾ ਦਿੱਤਾ ਹੋਇਆ? 551 ਸੈਂਟੀਮੀਟਰ ਸਕੁਏਅਰ, ਅਤੇ 1 ਸੈਂਟੀਮੀਟਰ ਤਰਪਾਲ ਕੀ ਹੈ ਇਹਦੇ ਵਿੱਚ ਨਸ਼ਟ ਹੋ ਜਾਂਦੀ ਹੈ। ਇਸ ਲਈ ਕਹਿੰਦਾ ਆਪਾਂ ਕਰਾਂਗੇ ਵੀ ਜੇ ਆਪਾਂ ਨੂੰ ਉਪਲਬਧ ਜਿਹੜੀ ਤਰਪਾਲ ਉਹ ਕਿੰਨੀ ਹੋਊਗੀ? 550 ਹੋਊਗਾ, ਕਿਉਂਕਿ ਇੱਕ ਸੈਂਟੀਮੀਟਰ ਸਕੁਏਅਰ ਤਾਂ ਤਰਪਾਲ ਨਸ਼ਟ ਹੋ ਜਾਂਦੀ ਹੈ, ਤਾਂ ਆਪਣੇ ਕੋਲ ਟੋਟਲੀ ਸਹੀ ਤਰਪਾਲ ਕਿੰਨੀ ਹੋਊਗੀ? 550 ਹੀ। ਇਸ ਲਈ ਕਹਿੰਦਾ ਤੰਬੂ ਦਾ ਜਿਹੜਾ ਸਤਹੀ ਖੇਤਰਫਲ ਉਹ ਕੀ ਆਪਣੇ ਕੋਲ 550। ਤੰਬੂ ਦੇ ਆਧਾਰ ਦਾ ਅਰਧ ਵਿਆਸ ਕੀ ਹੋਊਗਾ ਜਿਹੜਾ ਦਿੱਤਾ ਆਪਾਂ ਨੂੰ 7 ਸੈਂਟੀਮੀਟਰ। ਕਹਿੰਦਾ ਇੱਥੇ ਧਿਆਨ ਦਿਓ। ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਕੀ ਹੈ ਜੀ? ਇਹ ਤਾਂ ਆਪਾਂ ਨੂੰ ਸਾਰੀ ਚੀਜ਼ਾਂ ਦਿੱਤੀਆਂ ਨੇ। ਹੁਣ ਨੈਕਸਟ ਆਪਾਂ ਨੇ ਕੀ ਦੇਖਣਾ ਹੈ? ਕਹਿੰਦਾ ਧਿਆਨ ਦਿਓ ਕਿ ਤੰਬੂ ਦੀ ਸਿਰਫ ਵਕਰ ਸਤ੍ਹਾ ਹੀ ਹੁੰਦੀ ਹੈ, ਠੀਕ ਹੈ। ਤੰਬੂ ਦੀ ਸਿਰਫ ਕੀ ਹੈ ਵਕਰ ਸਤ੍ਹਾ ਹੀ ਹੁੰਦੀ ਹੈ ਤੇ ਤੰਬੂ ਦੇ ਫਰਸ਼ ਨੂੰ ਕੀ ਢੱਕਿਆ ਨਹੀਂ ਜਾਂਦਾ। ਇਸ ਲਈ ਤੰਬੂ ਦੀ ਵਕਰ ਸਤ੍ਹਾ ਦਾ ਖੇਤਰਫਲ ਕੀ ਹੋਊਗਾ ਆਪਣੇ ਕੋਲੇ? ਉਹ ਕੀ ਹੁੰਦਾ ਜਿਵੇਂ ਪਹਿਲਾਂ ਦੱਸਿਆ ਪਾਈ ਆਰ ਐਲ। ਤੰਬੂ ਦੀ ਵਕਰ ਸਤ੍ਹਾ ਦਾ ਖੇਤਰਫਲ ਕੀ ਹੁੰਦਾ? ਪਾਈ ਆਰ ਐਲ, ਜਿਹੜਾ ਆਪਾਂ ਨੂੰ ਕੀ ਹੈ 550 ਕੀ ਹੈ ਦਿੱਤਾ ਹੋਇਆ, ਆਪਾਂ is equal to ਰੱਖ ਲਿਆ। ਆ ਦੇਖੋ, ਜਿਵੇਂ ਇਹਦੇ ਵਿੱਚ ਆਪਣੇ ਪਾਈ ਆਰ ਐਲ ਵਕਰ ਸਤ੍ਹਾ ਦਾ ਖੇਤਰਫਲ ਤੇ ਕੀ ਹੈ ਬਰਾਬਰ ਆਪਾਂ ਨੇ ਕੀ ਹੈ ਜਿਹੜਾ ਦਿੱਤਾ ਹੋਇਆ ਆਪਾਂ ਨੂੰ 550 ਉਹ ਰੱਖ ਲਿਆ। ਤਾਂ ਇਹ ਤੋਂ ਕੀ ਨਿਕਲ ਜੂਗਾ ਹੁਣ ਆਪਣੇ ਕੋਲ? ਨੈਕਸਟ ਦੇਖੋ ਜੀ, ਆਪਣੇ ਕੋਲ ਨੈਕਸਟ ਦੇਖੋ ਜੀ, ਇੱਥੋਂ ਆਪਣਾ ਕੀ ਨਿਕਲ ਜੂਗਾ? ਇੱਥੋਂ ਦੇਖੋ, ਆਪਾਂ ਆਹ ਚੀਜ਼ ਕੱਢ ਲਾਂਗੇ, ਆਪਣੇ ਕੋਲੇ ਐਲ ਕੱਢ ਲਾਂਗੇ। ਐਲ ਕਿਵੇਂ ਆ ਜੂਗੀ ਜੀ? ਪਾਈ ਆਰ ਐਲ ਹੈ ਨਾ। ਦੇਖੋ, ਆਪਾਂ ਨੂੰ ਉਹਨਾਂ ਨੇ ਕੀ ਹੈ, ਜਿਹੜਾ ਆਪਣਾ 22/7 ਲਾ ਲਿਆ ਅਤੇ ਆਪਾਂ ਨੇ ਜਿਹੜਾ ਆਪਾਂ ਨੂੰ ਅਰਧ ਵਿਆਸ ਉਹ ਵੀ ਲਾਤਾ। ਐਲ ਆਪਾਂ ਨੂੰ ਪਤਾ ਨਹੀਂ, ਆਪਾਂ ਇੱਥੋਂ ਐਲ ਕੱਢਾਂਗੇ। ਤਾਂ ਆਪਾਂ ਦੇਖੋ, 7 ਨਾਲ 7 ਕੱਟ ਜੂਗਾ, 22 ਉੱਧਰ ਚਲਿਆ ਜਾਊਗਾ, ਤਾਂ ਡਿਵਾਈਡ ਹੋ ਕੇ ਦੇਖੋ ਜੇ 11 ਦੇ ਕੱਟਾਂਗੇ, 11 ਤੋਂ 22, 11 5 55, 50, 50 ਚੋਂ ਕੱਟਾਂਗੇ ਤਾਂ 25 ਮੀਟਰ ਆਪਣੇ ਕੋਲ ਕੀ ਹੈ, ਐਲ ਆ ਜੂਗੀ। ਹੁਣ ਐਲ ਆਪਣੇ ਕੋਲ ਇੰਨੀ ਆ ਗਈ, ਇਹ ਤੋਂ ਆਪਾਂ ਕੀ ਹੈ, ਐਚ ਕੱਢਾਂਗੇ। ਐਚ ਵੀ ਤਾਂ ਰਹਿ ਰਹੀ ਹੈ ਨਾ ਆਪਣੀ। ਦੇਖੋ, ਆਪਾਂ ਨੂੰ ਆਰ ਪਤਾ ਹੈ, ਆਪਾਂ ਨੂੰ ਐਚ, ਆਰ ਆਪਣੇ ਕੋਲ 7 ਸੀ ਅਤੇ ਐਚ ਆਪਾਂ ਨੂੰ ਕਿਵੇਂ ਪਤਾ ਲੱਗ ਗਈ? 25 ਪਤਾ ਲੱਗ ਗਈ, ਠੀਕ ਹੈ। ਤਾਂ ਹੁਣ ਆਪਾਂ ਇਹਦੇ ਵਿੱਚੋਂ ਕੀ ਹੈਗਾ, ਸੋਰੀ, ਐਲ ਪਤਾ ਲੱਗ ਗਈ ਜੀ ਆਪਾਂ ਨੂੰ। ਇਹਦੇ ਵਿੱਚੋਂ ਐਲ ਵੀ ਆਪਾਂ ਨੇ ਕੱਢ ਲਈ, ਐਲ ਆਪਣੇ ਕੋਲੇ 25 ਸਮ ਸੀ। ਤਾਂ ਆਪਣੇ ਕੋਲ ਹੁਣ ਦੇਖੋ ਆਪਾਂ ਕੱਢਣੀ ਹੈ ਐਚ, ਆਪਣੇ ਕੋਲ ਐਚ ਨਹੀਂ ਹੈਗੀ। ਤਾਂ ਐਚ ਦਾ ਫਾਰਮੂਲਾ ਕੀ ਹੁੰਦਾ ਜੀ? ਮੈਂ ਤੁਹਾਨੂੰ ਦੱਸਿਆ ਸੀ ਹੁਣੀ, L square is equal to R square plus H square. ਤਾਂ ਇੱਥੇ ਆਪਾਂ ਐਚ ਕੱਢ ਲਈ, ਐਚ ਆਪਣੇ ਕੋਲ ਕਿੰਨੀ ਆ ਜੂਗੀ? ਦੇਖੋ, ਆਪਣੇ ਕੋਲ ਐਲ ਸੀ 25 ਆਈ ਸੀਗੀ, 25 ਦਾ ਸਕੁਏਅਰ ਕਰਤਾ ਅਤੇ ਜਿਹੜਾ ਆਪਣਾ ਅਰਧ ਵਿਆਸ ਦਿੱਤਾ ਸੀ ਉਹ ਸੀ 7, ਤਾਂ ਇਹਦੇ ਵਿੱਚੋਂ ਕੱਢ ਕੇ ਆਪਣੇ ਕੋਲ ਕਿੰਨਾ ਆ ਗਿਆ ਜੀ? 576। 625, 25 ਦਾ ਸਕੁਏਅਰ ਕੀ ਹੁੰਦਾ? 625 ਅਤੇ 7 7 ਦਾ 49। ਤਾਂ ਆਪਣੇ 625 ਚੋਂ ਆਪਾਂ ਨੇ ਕੀ 49 ਕੱਢ ਲਿਆ, ਤਾਂ ਆਪਣੇ ਕੋਲੇ 576 ਆ ਗਿਆ। 576 ਤੇ 576 ਦਾ ਜਿਹੜਾ ਅੰਡਰ ਰੂਟ ਉਹ ਕੀ ਹੁੰਦਾ ਜੀ, ਜਾਂ ਉਹਦਾ ਸਕੁਏਅਰ ਕੀ ਹੁੰਦਾ 576 ਦਾ, ਉਹ ਕੀ ਹੁੰਦਾ ਜੀ? 24। 24 ਦਾ ਸਕੁਏਅਰ ਕਰਦੇ ਹਾਂ ਆਪਾਂ, ਉਦੋਂ ਆਪਣੇ ਕੋਲੇ 576 ਆ ਜਾਂਦਾ। ਤਾਂ ਆਪਣੇ ਕੋਲੇ ਐਚ ਕਿੰਨੀ ਆ ਗਈ ਜੀ? 24 ਆ ਗਈ। ਇਸ ਲਈ ਆਪਾਂ ਹੁਣ ਲਾਸਟ ਜਿਹੜਾ ਆਪਣਾ ਟੋਟਲ ਆਪਾਂ ਨੂੰ ਪੁੱਛਿਆ ਗਿਆ ਸੀਗਾ, ਜਿਹੜਾ ਆਇਤਨ ਕੀ ਹੋ ਜਾਊਗਾ, ਜਿਹੜਾ ਆਪਣਾ ਟੋਟਲੀ ਤਰਪਾਲ ਦਾ ਆਪਾਂ ਨੂੰ ਆਇਤਨ ਪੁੱਛਿਆ ਸੀ, ਤਾਂ ਉਹਦਾ ਫਾਰਮੂਲਾ ਲਾਵਾਂਗੇ ਆਪਾਂ 1/3 ਪਾਈ ਆਰ ਸਕੁਏਅਰ ਐਚ। ਇਹ ਫਾਰਮੂਲਾ ਲਾ ਲਿਆ ਆਪਾਂ ਨੇ। ਦੇਖੋ ਜੀ, ਆਹ ਜਿਵੇਂ ਆਹ ਲਾ ਰੱਖਿਆ ਉਰੇ, ਤੇ ਇੱਥੋਂ ਕੀ ਹੋ ਜਾਊਗਾ ਜੀ? ਇੱਥੋਂ ਆਪਾਂ ਸਿਰਫ ਕੱਟਣਾ। ਹੁਣ ਆਪਾਂ ਨੇ ਫਾਰਮੂਲਾ ਲਾ ਲਿਆ। ਦੇਖੋ, ਹੁਣ ਆਪਾਂ ਨੇ ਸਾਰੀ ਚੀਜ਼ ਭਰ ਲਈ। ਦੇਖੋ, ਆਪਾਂ ਨੂੰ ਐਚ ਵੀ ਕੱਢ ਲਈ ਸੀ, ਆਰ ਵੀ ਆਪਾਂ ਨੂੰ ਪਤਾ ਸੀ, ਤਾਂ ਇਹਦੇ ਨਾਲ ਹੁਣ ਆਪਾਂ ਆਨਸਰ ਕੱਢਾਂਗੇ। ਆਨਸਰ ਕਿਵੇਂ ਹੋਊਗਾ? 7 ਨਾਲ 7 ਕੱਟ ਗਏ, 3 ਨਾਲ ਇਹ ਕੱਟ ਜੂਗਾ, 8 ਤੀਆ। ਹੁਣ ਆਪਣੇ ਕੋਲ ਕੀ ਰਹਿ ਗਿਆ? 22, 7 ਗੁਣਾ 8, ਇੰਨਾ ਹੀ ਰਹਿ ਗਿਆ ਆਪਣੇ ਕੋਲੇ। ਤਾਂ ਆਪਾਂ ਦੇਖੋ 7 8 56, 56 ਨੂੰ 22 ਨਾਲ ਫੇਰ ਗੁਣਾ ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆ ਜਾਊਗਾ? 1232। 1232 ਜਿਹੜਾ ਆਪਣਾ ਕੀ ਹੈਗਾ, ਆਨਸਰ ਆ ਜਾਊਗਾ। ਸੋ ਇਹ ਸੀ ਅੱਜ ਆਪਣਾ ਕਨਸੈਪਟ। ਤੁਹਾਨੂੰ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਜੇ ਕੁਝ ਗਲਤ ਬੋਲਿਆ ਗਿਆ ਉਹਦੇ ਲਈ ਮੈਂ ਮਾਫੀ ਚਾਹੁੰਦਾ। ਸੋ ਆਪਣੇ ਵਿਊਜ਼ 'ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਕਿਵੇਂ ਲੱਗੀ ਕਲਾਸ ਜ਼ਰੂਰ ਕਮੈਂਟਾਂ 'ਚ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ, ਸੋਰੀ ਜੀ, ਤਾਂ ਕਿ ਮੈਂ ਤੁਹਾਡੇ ਲਈ ਕੀ ਆ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਵਧੀਆ ਜਿਹੜੀ ਵੀਡੀਓ ਆਪਾਂ ਕੀ ਮੈਥ ਦੀ ਹੋਰ ਲੈ ਕੇ ਆਈਏ, ਤਾਂ ਕਿ ਤੁਹਾਡਾ ਜਿਹੜਾ ਡਰ ਹੈ ਮੈਥ ਨਾਲੋਂ ਉਹ ਕੀ ਹੈ ਖਤਮ ਹੋ ਜੇ। ਸੋ ਕਲਾਸ ਨੂੰ ਜ਼ਰੂਰ ਸ਼ੇਅਰ ਕਰ ਦਿਓ ਅਤੇ ਜੇ ਕਲਾਸ ਵਧੀਆ ਲੱਗੇ ਤਾਂ ਮੇਰੀ ਕਲਾਸ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ।
ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕੀ ਹੈ ਕਮੈਂਟ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਮੈਂ ਟੈਲੀਗ੍ਰਾਮ ਵੀ ਜੁਆਇਨ ਕਰ ਦੂੰਗਾ, ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਸੌਰੀ ਜੀ, ਡਿਸਕ੍ਰਿਪਸ਼ਨ 'ਚ, ਉੱਥੋਂ ਤੁਸੀਂ ਕੀ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ ਮੇਰਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। ਇੱਕ ਵਾਰ ਫੇਰ ਹੀ ਸਾਰਿਆਂ ਦਾ thank you.